ਇਜ਼ਰਾਈਲ ਤੇ ਇਰਾਨ ਦੇ ਵਧਦੇ ਟਕਰਾਅ ਦਰਮਿਆਨ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਵਿੱਚ ਚੱਲ ਰਿਹਾ ਜੀ7 ਸਿਖਰ ਸੰਮੇਲਨ ਅੱਧ ਵਿਚਾਲੇ ਛੱਡ ਕੇ ਵਾਸ਼ਿੰਗਟਨ ਪਰਤ ਗਏ ਹਨ। ਟਰੰਪ ਨੇ ਹਾਲਾਂਕਿ ਵਾਰਤਾ ਦੌਰਾਨ ਇਰਾਨ ਦੇ ਲੋਕਾਂ ਨੂੰ ਫੌਰੀ ਤਹਿਰਾਨ ਛੱਡਣ ਦੀ ਚੇਤਾਵਨੀ ਦਿੱਤੀ ਹੈ। ਟਰੰਪ ਨੇ ਕਿਹਾ ਕਿ ਇਸ ਤੋਂ ਪਹਿਲਾਂ ਬਹੁਤੀ ਦੇਰ ਹੋ ਜਾਵੇ, ਤਹਿਰਾਨ ਨੂੰ ਆਪਣੇ ਪਰਮਾਣੂ ਪ੍ਰੋਗਰਾਮ ਦੀ ਲਗਾਮ ਕੱਸਣੀ ਹੋਵੇਗੀ। ਅਮਰੀਕੀ ਸਦਰ ਨੇ ਆਪਣੇ ਫ੍ਰੈਂਚ ਹਮਰੁਤਬਾ ਇਮੈਨੂਅਲ ਮੈਕਰੋਂ ਦੇ ਇਸ ਦਾਅਵੇ ਨੂੰ ਵੀ ਖਾਰਜ ਕਰ ਦਿੱਤਾ ਕਿ ਉਹਨਾਂ ਕੋਲ ਜੰਗਬੰਦੀ ਦੀ ਕੋਈ ਤਜਵੀਜ਼ ਹੈ। ਟਰੰਪ ਨੇ ਕਿਹਾ, ਜੀ7 ਸੰਮੇਲਨ ਅੱਧ ਵਿਚਾਲੇ ਛੱਡਣ ਦਾ ਜੰਗਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਜੰਗਬੰਦੀ ਤੋਂ ਵੀ ਕੁਝ ਵੱਡਾ ਹੈ, ਜਿਸ ਲਈ ਉਹ ਵਾਸ਼ਿੰਗਟਨ ਵਾਪਸ ਆਏ ਹਨ। ਟਰੰਪ ਦੀ ਇਸ ਘੁਰਕੀ ਮਗਰੋਂ ਤਹਿਰਾਨ ਵਿੱਚ ਭਾਰਤੀ ਸਫਾਰਤਖਾਨੇ ਨੇ ਤਹਿਰਾਨ ਵਿੱਚ ਮੌਜੂਦ ਸਾਰੇ ਭਾਰਤੀਆਂ ਨੂੰ ਸ਼ਹਿਰ ਤੋਂ ਬਾਹਰ ਸੁਰੱਖਿਅਤ ਟਿਕਾਣਿਆਂ ਉੱਤੇ ਜਾਣ ਦੀ ਸਲਾਹ ਦਿੱਤੀ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਵੀ ਇਰਾਨ ਇਜ਼ਰਾਈਲ ਟਕਰਾਅ ਦੇ ਮੱਦੇਨਜ਼ਰ ਦਿੱਲੀ ਵਿੱਚ 24/7 ਕੰਟਰੋਲ ਰੂਮ ਤੇ ਐਮਰਜੈਂਸੀ ਹੈਲਪਲਾਈਨ ਸਥਾਪਿਤ ਕੀਤੀ ਹੈ। ਮੰਤਰਾਲੇ ਨੇ ਟੋਲ ਫ੍ਰੀ ਨੰਬਰ ਦੇ ਨਾਲ ਕੁਝ WhatsApp number ਵੀ ਜਾਰੀ ਕੀਤੇ ਹਨ। ਇਸ ਦੌਰਾਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ7 ਵਾਰਤਾ ਲਈ ਕੈਨੇਡਾ ਪਹੁੰਚ ਗਏ ਹਨ। ਸ਼੍ਰੀ ਮੋਦੀ ਕੈਲਗਰੀ ਤੋਂ ਸੜਕ ਰਸਤੇ ਕਨਾਨਸਕੀ ਪਹੁੰਚੇ ਅਤੇ ਅੱਜ ਤੇ ਕੱਲ੍ਹ 2 ਦਿਨ ਜੀ7 ਸਿਖਰ ਸੰਮੇਲਨ ਵਿੱਚ ਹਿੱਸਾ ਲੈਣਗੇ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸ਼੍ਰੀ ਮੋਦੀ ਦਾ ਇਹ ਦੂਜਾ ਕੈਨੇਡੀਆਈ ਦੌਰਾ ਹੈ। ਇਸ ਤੋਂ ਪਹਿਲਾਂ ਉਹ ਯੋਗ ਕੈਂਪਾਂ ਦੀ ਸ਼ੁਰੂਆਤ ਲਈ 10 ਸਾਲ ਪਹਿਲਾਂ ਕੈਨੇਡਾ ਆਏ ਸਨ। ਕੈਨੇਡਾ ਪੁੱਜੇ ਸ਼੍ਰੀ ਮੋਦੀ ਦੇ ਪ੍ਰੋਗਰਾਮ ਬਾਰੇ ਭਿਣਕ ਨਹੀਂ ਕੱਢੀ ਜਾ ਰਹੀ, ਕਿਉਂਕਿ ਕੁਝ ਗਰਮ ਖਿਆਲੀਆਂ ਵੱਲੋਂ ਪ੍ਰਧਾਨ ਮੰਤਰੀ ਦੇ ਕਾਫਲੇ ਨੂੰ ਘੇਰਨ ਲਈ ਰੋਸ ਵਿਖਾਵੇ ਕੀਤੇ ਜਾ ਰਹੇ ਹਨ। ਅਜਿਹੀਆਂ ਹੀ ਹੋਰ ਖਬਰਾਂ ਤੇ ਜਾਣਕਾਰੀ ਲਈ Punjabi Tribune ਦੇ YouTube, Instagram ਤੇ Facebook channel ਨੂੰ ਸਬਸਕ੍ਰਾਈਬ, ਲਾਈਕ ਤੇ ਫੋਲੋ ਕਰੋ। ਧੰਨਵਾਦ।